ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪ੍ਰਾਈਮ ਪੰਜਾਬ ਟੀਵੀ ਮੈਂ ਆ ਸੰਦੀਪ ਖਰਲ ਨਵਦੀਪ ਸਿੰਘ ਜਲਬੇੜਾ ਜਿਹਨੂੰ 28 ਮਾਰਚ ਨੂੰ ਮਹਾਲੀ 에ਅਰਪੋਰਟ ਤੋਂ ਉਹਦੇ ਦੋਸਤ ਗੁਰਕੀਰਤ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀਗਾ ਗੁਰਕੀਰਤ ਜਿਹੜਾ ਉਹਦਾ ਦੋਸਤ ਉਹਦੇ ਨਾਲ ਗ੍ਰਿਫਤਾਰ ਹੋਇਆ ਸੀ ਉਹਦੀ ਜ਼ਮਾਨਤ ਹੋ ਗਈ ਪਰ ਜਦੋਂ ਨਵਦੀਪ ਸਿੰਘ ਜਲਬੇੜਾ ਦੇ ਵਕੀਲ ਨੇ ਨਵਦੀਪ ਦੀ ਜ਼ਮਾਨਤ ਲਾਉਣ ਦੀ ਕੋਸ਼ਿਸ਼ ਕੀਤੀ ਜਾਂ ਅਰਜ਼ੀ ਜਿਹੜੀ ਅਦਾਲਤ ਦੇ ਵਿੱਚ ਦਿੱਤੀ ਤਾਂ ਇਸੇ ਦੌਰਾਨ ਹਰਿਆਣਾ ਪੁਲਿਸ ਨੂੰ ਚੇਤੇ ਆ ਗਿਆ ਵੀ ਇਹਦੇ ਉੱਤੇ ਤਾਂ ਇੱਕ ਹੋਰ ਮੁਕੱਦਮਾ ਜਿਹੜਾ ਉਹ ਸੀ ਦਰਜ ਕਰਨਾ 15 ਫਰਵਰੀ ਦਾ ਇੱਕ ਮੁਕੱਦਮਾ 307 ਦਾ ਇੱਕ ਨਵਾਂ ਮੁਕੱਦਮਾ ਹੁਣ ਨਵਦੀਪ ਜਲਬੇੜਾ ਦੇ ਉੱਤੇ ਦਰਜ ਕਰ ਦਿੱਤਾ ਗਿਆ 307 ਦਾ ਮੁਕੱਦਮਾ ਤੇ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਨੇ ਕਿਹਾ ਵੀ ਇਹਦਾ ਸਾਨੂੰ ਪੁਲਸ ਰਿਮਾਂਡ ਚਾਹੀਦਾ ਕਿਉਂਕਿ ਅਸੀਂ ਇਹਦੇ ਕੋਲੋਂ ਤਫ਼ਤੀਸ਼ ਕਰਨੀ ਹੈ ਇਹਦੇ ਕੋਲੋਂ ਰਿਕਵਰੀ ਕਰਾਉਣੀ ਹੈ ਤੇਜ਼ ਤਰ ਹਥਿਆਰਾਂ ਦੀ ਜਿਹੜੇ ਇਹਨੇ ਹਮਲਾ ਕੀਤਾ ਤੇ ਨਾਲੇ ਇਹਦੇ ਸਾਥੀ ਜਿਹੜੇ ਆ ਉਹ ਹਲੇ ਸਾਡੀ ਪਹੁੰਚ ਤੋਂ ਬਾਹਰ ਆ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ ਨਵਦੀਪ ਸਿੰਘ ਜਲਬੇੜਾ ਉਸ ਵਕਤ ਚਰਚਾ ਦੇ ਵਿੱਚ ਆਇਆ ਸੀਗਾ ਜਦੋਂ 20 21 ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀਗਾ ਤੇ ਨਵਦੀਪ ਸਿੰਘ ਜਲਬੇੜਾ ਨੇ ਉਹ ਜਿਹੜੇ ਪਾਣੀ ਦੀਆਂ ਬਿਛਾਰਾਂ ਟੈਂਕ ਮਾਰਦੇ ਸੀਗੇ ਉਹਨਾਂ ਦਾ ਮੂੰਹ ਮੋੜ ਦਿੱਤਾ ਸੀਗਾ। ਉਸ ਤੋਂ ਬਾਅਦ ਜਦੋਂ ਇਸ ਸਾਲ ਫਰਵਰੀ ਮਹੀਨੇ ਦੇ ਵਿੱਚ ਫੇਰ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਨਵਦੀਪ ਨੇ ਵੀਡੀਓ ਸ਼ੇਅਰ ਕੀਤੇ ਸੀਗੇ ਵੀ ਅਸੀਂ ਦਿੱਲੀ ਵੱਲੋਂ ਫੇਰ ਵਹੀਰਾਂ ਘਤਣੀਆਂ ਨੇ ਤੇ ਤੁਸੀਂ ਵੱਧ ਤੋਂ ਵੱਧ ਜਿਹੜੇ ਆ ਉਹ ਸਾਡੇ ਨਾਲ ਇਸ ਮੋਰਚੇ ਦੇ ਵਿੱਚ ਤੁਰੋ। ਜੋ ਕੁਝ ਸ਼ੰਭੂ ਤੇ ਖਨੌਰੀ ਬਾਰਡਰ ਤੇ ਉੱਤੇ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਔਰ ਇਸੇ ਦੌਰਾਨ ਜਦੋਂ ਝੜਪ ਵੀ ਹੋਈ ਜਦੋਂ ਸ਼ੁਕ ਕਰਨ ਦੀ ਮੌਤ ਵੀ ਹੋ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਹਰਿਆਣਾ ਪੁਲਿਸ ਨਵਦੀਪ ਸਿੰਘ ਨੂੰ 28 ਮਾਰਚ ਨੂੰ ਮਹਾਲੀ ਤੋਂ ਗ੍ਰਿਫਤਾਰ ਕਰ ਲੈਂਦੀ ਹੈ ਨਾਲ ਇਹਦਾ ਸਾਥੀ ਹੁੰਦਾ ਗੁਰਕੀਰਤ ਹੁਣ 71 ਦਿਨ ਬਾਅਦ ਉਹਦੀ ਜ਼ਮਾਨਤ ਜਿਹੜੀ ਆ ਉਹ ਮਨਜ਼ੂਰ ਹੋ ਜਾਂਦੀ ਆ ਪਰ ਜਿੱਦਾਂ ਹੀ ਪੁਲਿਸ ਨੂੰ ਪਤਾ ਲੱਗਦਾ ਵੀ ਇਹ ਨਵਦੀਪ ਦੀ ਵੀ ਜ਼ਮਾਨਤ ਅਰਜੀ ਲੱਗੀ ਹੋਈ ਆ ਤਾਂ ਇੱਕ ਹੋਰ ਕੇਸ ਜਿਹੜਾ ਉਹ ਇਹ ਕੱਢ ਲਿਆਉਂਦੇ ਆ ਤੇ ਉਹ ਵੀ 307 ਦਾ 307 ਦੇ ਕੇਸ ਜੀ ਪਹਿਲਾਂ ਨਵਦੀਪ ਨੂੰ ਜਿਹੜਾ ਉਹ ਬੁੱਕ ਕੀਤਾ ਹੋਇਆ ਭਾਵਕੇ ਨਾਮਜ਼ਾਦਾ 307 ਦੇ ਇੱਕ ਮਾਮਲੇ ਦੇ ਵਿੱਚ ਤੇ ਹੁਣ ਪੁਲਿਸ ਇਹ ਗੱਲ ਕਹਿ ਰਹੀ ਆ ਕਿ ਜਦੋਂ 15 ਫਰਵਰੀ ਦਾ ਇੱਕ ਜਿਹੜਾ ਕੇਸ ਇਹਨੂੰ 43 ਨੰਬਰ ਕੇਸ ਦੱਸਿਆ ਜਾ ਰਿਹਾ ਜਿਹੜਾ ਅੰਬਾਲਾ ਦੇ ਵਿੱਚ ਰਜਿਸਟਰ ਹੋਇਆ ਕਹਿੰਦੇ ਉਹਦੇ ਵਿੱਚ ਹੁਣ ਅਸੀਂ ਰਿਕਵਰੀ ਕਰਨੀ ਆ ਤੇ ਨਾਲੇ ਇਹਦੇ ਜਿਹੜੇ ਸਾਥੀ ਜਿਹੜੇ ਇਸ ਵੇਲੇ ਭਗੋੜੇ ਨੇ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ ਸੋ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਨਵਦੀਪ ਸਿੰਘ ਜਲਬੇੜਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਆਉਂਦੇ ਦਿਨਾਂ ਦੇ ਵਿੱਚ ਵੱਧ ਜਾਣਗੀਆਂ ਕਿਉਂਕਿ ਇੱਕ ਤਾਂ ਪੁਲਿਸ ਨੇ ਰਿਮਾਂਡ ਲੈ ਲਿਆ ਹੁਣ ਇਹਨੂੰ ਜਿਹੜਾ ਬਾਹ ਟੌਰਚਰ ਵੀ ਕੀਤਾ ਜਾਏਗਾ ਕਿਉਂਕਿ ਨਵਦੀਪ ਨੇ ਇਹ ਗੱਲ ਪਹਿਲਾਂ ਵੀ ਕਹੀ ਸੀਗੀ ਜਦੋਂ 28 ਮਾਰਚ ਨੂੰ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਦਾਲਤ 'ਚ ਪੇ ਸਾਂਝੀ ਕੀਤੀ ਸੀਗੀ ਕਿ ਮੈਨੂੰ ਪੁਲਿਸ ਨੇ ਮਾਰਿਆ ਕੁੱਟਿਆ ਸੋ ਹੁਣ ਇਹਦਾਂ ਫੇਰ ਇੱਕ ਵਾਰੀ ਉਹਨਾਂ ਨੇ ਰਿਮਾਂਡ ਲੈ ਲਿਆ ਪਰ ਇਹਨਾਂ ਦੇ ਵਕੀਲ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ ਵੀ ਕਿਸੇ ਤਰੀਕੇ ਨਵਦੀਪ ਨੂੰ ਜਿਹੜਾ ਵਾ ਉਹ ਜ਼ਮਾਨਤ ਦਵਾਈ ਜਾਏ ਦੇਖਿਏ ਨਰਦੀਪ ਸਿੰਘ ਦਲਵੇੜਾ ਤੇ ਜੈ ਸਿੰਘ ਦਲਵੇੜਾ ਜੋ ਕਿ ਕਿਸਾਨ ਅੰਦੋਲਨ ਸੇ ਜੁੜਾ ਹੋਇਆ ਹੈ ਉਸकी ਜ਼ਮਾਨਤ ਮੈਨੇ 11 ਜੂਨ ਕੋ ਹੀ ਅਸੀਂ ਨੇ ਜ਼ਮਾਨਤ ਯਾਚੀ ਲਗਾਈ ਸੀ ਔਰ 13 ਜੂਨ ਕੇ ਲੀਏ ਨੋਟਿਸ ਹੋਆ tha ਇਸ ਦੌਰਾਨ ਪੁਲਿਸ ਨੇ ਜਬ पता चला पुलिस को कि हमने जमानत याचिका लगाई है तो उन्होंने 12 जून को दूसरे मुकदमे में एक तरतालीस नंबर एफआईआर में थाना सदर उसमें उन्होंने इलाका मजिस्ट्रेट की कोर्ट में एक एप्लीकेशन दे दी प्रोडक्शन वारंट की और वो मुकदमा दिनांक 15 फरवरी 2024 का दर्ज है तो लगभग आप कह सकते हैं कि चार महीने बाद याचिका लगाई गई अदालत में और प्रोडक्शन वारंट मांगे गए जबकि नवदीप जलबेड़ा को 28 मार्च 2024 को गिरफ्तार कर लिया गया था 40 नंबर एफआईआर में तो उसके बाद आज जब हमने या, जमानत याचिका माननीय एडिशनल सेशन जज अंबाला की अदालत में आर्गुमेंट कर ली और कल के लिए उसका ऑर्डर के, के लिए रखा हुआ है इस दौरान नवदीप सिंह जलबेड़ा को मुकदमा नंबर तरतालीस में माननीय इलाका मजिस्ट्रेट साहब की अदालत में पेश किया गया और वहाँ पुलिस ने उनकी गिरफ्तारी दिखा के दो दिन का पुलिस रिमांड मांगा और पुलिस ने आधार ये बनाया है कि इनके कुछ साथी हैं जिनको कि जलंधर से अरेस्ट करना है और इसके अलावा ये कह रहे हैं कि निशानदेही करानी है जिस जगह पर ये घटना हुई है तो हमने इन्होंने दो दिन का पुलिस रिमांड मांगा था हमने अदालत से रिक्वेस्ट की कि लगभग तीन महीने हो गए हैं इन नवदीप सिंह जलबेड़ा को अरेस्ट हुए चालीस नंबर मुकदमा में लेकिन पुलिस ने इन तीन महीनों में कोई प्रयास नहीं किए कि बाकी जो मुकदमा है उसमें या तो गिरफ़्तार किया जाए या पूछताछ में शामिल किया जाए सिर्फ चालीस नंबर मुकदमा में ही अंदर थे जब जमानत या, या, याचिका लगी हमारी तो उसके बाद बाकी मुकदमों के बारे में ये जागे हैं पुलिस वाले लेकिन अदालत ने एक दिन का पुलिस रिमांड दिया है साथ ही मेडिकल कराने की उसकी हिदायत दी है और पुलिस ने अब लगभग ये देखिए सोलह जो एफ आई आर वो कहते हैं कि हमने इसके खिलाफ लॉज की हुई है जिसमें से छह मुकदमे दो हजार जो बीस है दो हजार बीस और इक्कीस का जब किसान आंदोलन चल रहा था उसके हैं लेकिन वो ये कह रहे हैं कि किसान ये सरकार द्वारा वापस ले लिए गए मुकदमे और अब जो न्यू जो नए मुकदमे हैं 2023 से 2024 के दर्ज किए गए हैं और अदालत में ये भी हमने बताया कि जो अब ये मुकदमा नंबर तैतालीस में ये कह रहे हैं कि तीन बनती है तो इसमें जितने भी पुलिस ने मेडिकल लगाए हैं सब में जो वेपन्स हैं वो ब्लंट हैं और जो चोटें हैं वो साधारण है सिंपल हैं तो 307 भी नहीं बनती तो अब एक दिन का रिमांड दिया है पुलिस को तो देखते हैं कल क्या आगे